ਅੱਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਲੋਕ ਜੋ ਜਵਾਨ ਇੱਥੇ ਇਕੱਠੇ ਹੋਏ ਸੀ, ਉਹ ਜੋ ਨੇ ਅੱਥਰੂ ਗੈਸ ਦੇ ਇਹ ਗੋਲੇ ਹੁਣ ਹਰਿਆਣਾ ਪੁਲਿਸ ਦੇ ਵੱਲੋਂ ਸੁੱਟੇ ਜਾ ਰਹੇ ਨੇ, ਕਿਉਂਕਿ ਕਾਫੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਤਸਵੀਰਾਂ ਦਾ ਰੁਖ ਕਰ ਲੈਂਦੇ ਆ। ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ, ਕਾਫੀ ਕਿਸਾਨ ਇੱਥੇ ਇਕੱਠੇ ਹੋਏ ਨੇ ਤੇ ਨਾਲ ਹੀ ਜ਼ੂਮ ਕਰਕੇ ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਸਾਹਮਣੇ ਨਿਹੰਗ ਸਿੰਘ ਡਟੇ ਹੋਏ ਨੇ। ਇਹਨਾਂ ਦੇ ਵੱਲੋਂ ਕਾਫੀ ਵੱਡਾ ਜੋ ਪੱਥਰ ਇੱਥੇ ਅੜਿੱਕਾ ਬਣਾਇਆ ਹੋਇਆ ਸੀ ਤਾਂ ਜੋ ਅੰਦਰ ਐਂਟਰ ਨਾ ਕਰਨ, ਘੱਗਰ ਨਦੀ ਵੱਲ ਨਾ ਜਾ ਸਕਣ, ਇਸ ਕਰਕੇ ਉਹਨਾਂ ਦੇ ਵੱਲੋਂ ਉਹ ਪਾਸੇ ਨੂੰ ਹਟਾਇਆ ਗਿਆ। ਹਾਲਾਂਕਿ ਪ੍ਰਸ਼ਾਸਨ ਜੋ ਦੂਜੇ ਪਾਸੇ ਮੌਜੂਦ ਹੈ, ਪੁਲਿਸ ਅਧਿਕਾਰੀ ਮੌਜੂਦ ਨੇ, ਉਹਨਾਂ ਦੇ ਵੱਲੋਂ ਅਨਾਉਂਸਮੈਂਟਸ ਕੀਤੀਆਂ ਜਾ ਰਹੀਆਂ ਨੇ ਕਿ ਤੁਸੀਂ ਅਜਿਹੀਆਂ ਹਰਕਤਾਂ ਨਾ ਕਰੋ, ਅਜਿਹੇ ਕੰਮ ਨਾ ਕਰੋ ਕਿ ਤੁਹਾਨੂੰ ਬਲਪੂਰਵਕ ਇੱਥੋਂ ਹਟਾਉਣਾ ਪਵੇ। ਸੋ ਫਿਲਹਾਲ ਕਾਫੀ ਲੰਬੇ ਸਮੇਂ ਤੱਕ ਇਹ ਮੈਂ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਅਜਿਹੇ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ, ਜਿਸ ਦੇ ਨਾਲ ਇੱਕ ਪਾਸੇ ਜਿੱਥੇ ਅੱਖਾਂ ਦੇ ਵਿੱਚ ਵੀ ਜਲਨ ਹੋ ਰਹੀ ਹੈ, ਨਾਲ ਦੀ ਨਾਲ ਬੋਲਣ 'ਚ ਦਿੱਕਤ ਹੋ ਰਹੀ, ਤਾਂ ਜੋ ਜਿਹੜੇ ਲੋਕ ਨੇ ਉਹਨਾਂ ਦਾ ਇਕੱਠ ਨਾ ਹੋਵੇ, ਤਾਂ ਜੋ ਲੋਕ ਜਿਹੜੇ ਨੇ ਕਾਫੀ ਦੂਰ ਤੱਕ ਖੜੇ ਹੋਣ। ਲੇਕਿਨ ਫਿਲਹਾਲ ਹੁਣ ਦੇਖਣਾ ਹੋਏਗਾ, ਕਿਸਾਨ ਜਥੇਬੰਦੀਆਂ ਨੇ ਕੂਚ ਕਰ ਲਿਆ, ਥੋੜੀ ਦੇਰ ਦੇ ਵਿੱਚ ਇੱਥੇ ਜਿਹੜੇ ਕਿਸਾਨ ਨੇ ਹੋਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਸਕਦੇ ਨੇ। ਕੱਲ ਨੂੰ ਵੱਡੀ ਸੰਖਿਆ ਦੇ ਵਿੱਚ ਇਕੱਠ ਹੋਏਗਾ ਕਿਸਾਨਾਂ ਦਾ। ਦੇਖਣਾ ਹੋਏਗਾ ਕਿ ਆਖਿਰ ਮੀਟਿੰਗ ਦੇ ਵਿੱਚੋਂ ਕੀ ਕੁਝ ਨਿਕਲਦਾ, ਜਿਹੜੀ ਕਿ ਕੇਂਦਰੀ ਮੰਤਰੀਆਂ ਦੇ ਨਾਲ ਅੱਜ ਹੋ ਰਹੀ ਹੈ, ਉਸ ਤੋਂ ਬਾਅਦ ਕੀ ਕੁਝ ਫੈਸਲਾ ਹੁੰਦਾ ਹੈ। ਬਹਿਰਹਾਲ ਇਹ ਤਾਂ ਭਲਕੇ ਪਤਾ ਲੱਗੇਗਾ, ਲੇਕਿਨ ਫਿਲਹਾਲ ਤਸਵੀਰਾਂ 'ਚ ਤੁਹਾਨੂੰ ਇੱਕ ਵਾਰ ਫੇਰ ਤੋਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੁਣ ਆਸ-ਪਾਸ ਦੇ ਪਿੰਡਾਂ ਦੇ ਲੋਕ, ਕਿਸਾਨ ਜਿਹੜੇ ਨੇ, ਉਹਨਾਂ ਦਾ ਜਮੂਹ ਇਕੱਠਾ ਹੋਣਾ ਸ਼ੁਰੂ ਹੋ ਗਿਆ ਹੈ ਤੇ ਨਾਲ ਹੀ ਕੁਝ ਨਿਹੰਗ ਸਿੰਘ ਜਿਹੜੇ ਨੇ ਉਹ ਵੀ ਇੱਥੇ ਵੜੇ ਹੋਏ ਨੇ। ਦੂਜੇ ਪਾਸੇ ਅਨਾਉਂਸਮੈਂਟਸ ਜੋ ਨੇ ਉਹ ਲੋਕਾਂ ਲਈ ਕੀਤੀਆਂ ਜਾ ਰਹੀਆਂ ਨੇ ਕਿ ਤੁਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਾਂ ਤਾਂ ਇੱਥੇ ਬੈਠੋ, ਨਹੀਂ ਤਾਂ ਫਿਰ ਫੋਰਸਫੁਲੀ ਤੁਹਾਨੂੰ ਇੱਥੋਂ ਹਟਾਇਆ ਜਾ ਸਕਦਾ। ਸੋ ਹੁਣ ਦੇਖਣਾ ਹੋਏਗਾ ਇਹ ਤਸਵੀਰਾਂ, ਉਮੀਦ ਕਰਦੇ ਹਾਂ ਕਿ ਤਣਾਅਪੂਰਨ ਨਾ ਹੋਣ, ਸ਼ਾਂਤੀਪੂਰਵਕ ਸਾਰਾ ਕੁਝ ਬਣਿਆ ਰਹੇ, ਕਿਸਾਨ ਬਣੇ ਰਹਿਣ। ਲੇਕਿਨ ਫਿਲਹਾਲ ਜੋ ਸਥਿਤੀ ਹੈ ਉਹ ਕੁਝ ਹੋਰ ਕਹਿ ਰਹੀ ਹੈ, ਕਿਉਂਕਿ ਅੱਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਲੋਕ ਜੋ ਜਵਾਨ ਇੱਥੇ ਇਕੱਠੇ ਹੋਏ ਸੀ ਉਹ ਜੋ ਨੇ ਸੇਫਲੀ, ਮੈਂ ਕੈਮਰਾ ਪਰਸਨ ਕਹੂੰਗੀ ਕਿ ਬੜੇ ਸੇਫ ਤਰੀਕੇ ਦੇ ਨਾਲ ਕੰਮ ਕਰਨ ਤੇ ਤਸਵੀਰਾਂ 'ਚ ਤੁਹਾਨੂੰ ਦਿਖਾ ਰਿਹਾ ਭਜਾਇਆ ਜਾ ਰਿਹਾ, ਕਿਉਂਕਿ ਅੱਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ, ਜੋ ਕਿ ਬਹੁਤ ਹੀ ਘਾਤਕ ਵੀ ਕਹਿ ਸਕਦੇ, ਕਿਉਂਕਿ ਬਹੁਤ ਹੀ ਜ਼ਹਿਰੀਲੀ ਜੋ ਗੈਸ ਹੈ ਇਸ ਦੇ ਵਿੱਚ, ਜਿਸ ਦੇ ਨਾਲ ਸਾਹ ਲੈਣਾ ਵੀ ਬੜਾ ਮੁਸ਼ਕਿਲ ਹੋ ਰਿਹਾ ਹੈ। ਮੈਂ ਕੈਮਰਾ ਪਰਸਨ ਕਹੂੰਗੀ ਕਿ ਉੱਪਰ ਦੀ ਤਸਵੀਰਾਂ ਦਿਖਾਣ ਕਿ ਸੋ ਕੋਸ਼ਿਸ਼ ਕੀਤੀ ਜਾ ਰਹੀ ਹੈ ਡਰੋਨ ਦੇ ਜ਼ਰੀਏ ਉੱਪਰੋਂ ਅੱਥਰੂ ਗੈਸ ਦੇ ਜੋ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ ਤਾਂ ਜੋ ਇਕੱਠ ਨਾ ਹੋ ਸਕੇ, ਕਿਉਂਕਿ ਅਨਾਉਂਸਮੈਂਟਸ ਬਾਰ-ਬਾਰ ਇਹੀ ਨੇ ਕਿ ਤੁਸੀਂ ਵੱਡਾ ਇਕੱਠ ਨਾ ਕਰੋ, ਸ਼ੋਰ ਨਾ ਕਰੋ ਤੇ ਨਾ ਹੀ ਕੋਸ਼ਿਸ਼ ਕਰੋ ਅੱਗੇ ਵਧਣ ਦੀ, ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜੋ ਜ਼ਬਰਦਸਤੀ ਹੈ ਉਹ ਨਾ ਕਰਨੀ ਪਏ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Ambala.